ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੀ ਅਸੀਂ ਕੋਟਨ ਦੇ ਸੂਟ ਲੈ ਕੇ ਆਏ ਹਾਂ ਰੱਖੜੀ ਵਾਸਤੇ ਤੇ ਕੈਮਰਿਕ ਕੋਟਨ ਦੇ ਸੂਟ ਹੈ ਤੇ ਵਧੀਆ ਸੌਫਟ ਵਾਲੀ ਹੈਗੀ ਹੈ ਕੈਮਰਿਕ ਕੋਟਨ ਤੇ ਬਹੁਤ ਸੋਹਣਾ ਪ੍ਰਿੰਟ ਹੈ। ਹਰੇ ਰੰਗ ਦਾ ਸੂਟ ਹੈ ਦੇਖੋ, ਤੇ ਬਹੁਤ ਸੋਹਣਾ ਕਲਰ ਹੈ ਇਹਦਾ, ਗੂੜਾ ਹਰਾ, ਤੇ ਪ੍ਰਿੰਟ ਬਹੁਤ ਸੋਹਣਾ। ਤੇ ਇਹ ਸੂਟ ਦਾ ਰੇਟ 650 ਰੁਪਏ, ਤੁਸੀਂ ਘਰੇ ਬੈਠੇ ਮੰਗਵਾ ਸਕਦੇ ਹੋ। ਅਗਲਾ ਸੂਟ ਦਿਖਾਉਂਦੇ ਹਾਂ ਤੁਹਾਨੂੰ। ਇਹ ਕਾਲਾ ਸੂਟ ਹੈ, ਕਾਲੇ ਕਲਰ 'ਚ ਹੈ, ਕਾਲਾ ਕਲਰ 'ਚ ਹੈ। ਤੁਹਾਨੂੰ ਦੋ ਸੂਟ ਮਿਲ ਜਾਣਗੇ ਜੇ ਤੁਸੀਂ ਦੋ ਇੱਕੋ ਜਿਹੇ ਲੈਣੇ ਆ ਤਾਂ, ਤੇ ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਇੱਕੋ ਜਿਹੇ ਲੈਣੇ ਆ ਤਾਂ, ਤੇ ਇੱਕ ਸੂਟ ਵੀ ਲੈ ਸਕਦੇ ਹੋ, ਘਰੇ ਬੈਠੇ ਮੰਗਵਾ ਸਕਦੇ ਹੋ ਤੁਸੀਂ। ਤੇ ਇਹ ਕਾਲਾ ਸੂਟ ਬਲੈਕ ਕਲਰ 'ਚ ਹੈ ਤੇ ਇਹ ਵੀ ਦੋ ਸੂਟ ਮਿਲ ਜਾਣਗੇ ਤੇ ਇਹਦਾ ਵੀ ਰੇਟ ਸੇਮ ਹੀ ਹੈ, 650 ਰੁਪਏ। ਤੇ ਕੈਮਰਿਕ ਕੋਟਨ 'ਚ ਇਹ ਵੀ ਬਹੁਤ ਹੀ ਸੌਫਟ ਵਾਲੀ ਕੈਮਰਿਕ ਕੋਟਨ ਹੈ ਇਹ, ਤੇ ਇਹਦਾ ਕਲਰ ਵੀ ਨਿਕਲਦਾ ਹੈਗਾ। ਤੇ ਅਗਲਾ ਸੂਟ ਹੈ ਜੀ, ਇਹ ਵੀ ਕੈਮਰਿਕ ਕੋਟਨ 'ਚ ਹੈ, ਇਹਦਾ ਪ੍ਰਿੰਟ ਬਹੁਤ ਸੋਹਣਾ। ਇਹ ਵੀ ਤੁਸੀਂ 650 ਰੁਪਈਆਂ 'ਚ ਲੈ ਸਕਦੇ ਹੋ ਸੂਟ। ਇਹ ਇੱਕੋ ਹੀ ਸੂਟ ਮਿਲੂਗਾ ਤੁਹਾਨੂੰ ਤੇ ਬਹੁਤ ਸੋਹਣਾ ਸੌਫਟ ਕੈਮਰਿਕ ਕੋਟਨ ਹੈ ਤੇ ਨਾ ਹੀ ਕਲਰ ਨਿਕਲੇ ਇਹਨਾਂ ਦਾ। ਚਲੋ ਜੀ, ਅਗਲਾ ਸੂਟ ਦਿਖਾਉਂਦੇ। ਲਓ ਜੀ, ਅਗਲਾ ਸੂਟ ਵਿਖਾਉਂਦੇ ਤੁਹਾਨੂੰ। ਇਹ ਸਰਦਾਈ ਕਲਰ 'ਚ ਹੈ ਸੂਟ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ, ਕੱਪੜਾ ਵੀ ਬਹੁਤ ਸੋਹਣਾ ਹੈ, ਸੌਫਟ ਕੱਪੜਾ ਵਧੀਆ, ਕਲਰ ਇਹਦਾ ਵੀ ਨਹੀਂ ਫੇਂਟ ਹੁੰਦਾ। ਅਗਲਾ ਸੂਟ ਤੁਹਾਨੂੰ ਗੂੜੇ ਹਰੇ ਦੇ ਵਿੱਚ ਹੈ ਸੂਟ, ਇਹ ਡੇਕ ਹਰਾ ਹੁੰਦਾ ਜਿਹੜਾ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਤੇ ਇਹਦਾ ਰੇਟ ਵੀ 650 ਰੁਪਏ ਹੈ। ਕੈਮਰਿਕ ਕੋਟਨ 'ਚ ਵੀ ਇਹ ਇੱਕ ਸੂਟ ਲੈ ਸਕਦੇ ਹੋ ਤੁਸੀਂ, ਇੱਕ ਸੂਟ। ਹੁਣ ਤੁਹਾਨੂੰ ਫਿੱਕਾ ਪੈਰਟ ਕਲਰ 'ਚ ਮਿਲੂਗਾ ਸੂਟ, ਇਹਦਾ ਪ੍ਰਿੰਟ ਬਹੁਤ ਸੋਹਣਾ ਤੇ ਇਹ ਵੀ ਦੋ ਸੂਟ ਵੀ ਮੰਗਵਾ ਸਕਦੇ ਹੋ ਤੁਸੀਂ, ਇੱਕ ਵੀ ਮੰਗਵਾ ਸਕਦੇ ਹੋ। ਇਹਦਾ ਰੇਟ ਵੀ 650 ਰੁਪਏ ਹੈ। ਵਧੀਆ ਸੌਫਟ ਵਾਲੀ ਕੈਮਰਿਕ ਕੋਟਨ ਹੈ, ਬਹੁਤ ਸੋਹਣਾ। ਤੁਹਾਨੂੰ ਇਹ ਬਾਜ਼ਾਰ ਦੇ ਵਿੱਚ 900 ਹਜ਼ਾਰ ਦਾ ਮਿਲੂਗਾ ਸੂਟ ਇਹ, ਤੇ ਬਹੁਤ ਸੋਹਣਾ ਸੂਟ ਹੈ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ WhatsApp ਤੇ ਨੰਬਰ ਹੈ ਤੇ WhatsApp ਤੇ ਤੁਸੀਂ ਆਰਡਰ ਕਰ ਸਕਦੇ ਹੋ, ਘਰੇ ਬੈਠੇ ਮੰਗਵਾ ਸਕਦੇ ਹੋ। ਰੱਖੜੀ ਤੇ ਸੂਟ ਇਹ ਵਾਲਾ ਮੰਗਵਾਉਣਾ ਇਹਦਾ ਇੱਕ ਇਹ ਸੂਟ ਹੈ, ਦੁਬਾਰਾ ਤੁਹਾਨੂੰ ਦਿਖਾ ਦਿੰਦੇ ਹਾਂ। ਸਕਰੀਨਸ਼ਾਟ ਲਓ ਤੇ ਸਾਨੂੰ ਤੁਸੀਂ ਆਰਡਰ ਕਰੋ ਸੂਟਾਂ ਦੇ। ਰੱਖੜੀ ਤੇ ਲੈ ਕੇ ਆਏ ਹਾਂ ਅਸੀਂ ਸੂਟ ਇਹ।
ਇਹ ਵਾਲਾ ਬਹੁਤ ਸੋਹਣਾ ਸੂਟ ਹੈ। ਇਹ 'ਚ ਤਾਂ ਪ੍ਰਿੰਟ ਵੀ ਹੋਰ ਤਰ੍ਹਾਂ ਦਾ ਹੈ ਵਿੱਚ, ਬਹੁਤ ਸੋਹਣਾ ਸੂਟ ਹੈ, ਤੁਸੀਂ ਇਹ ਵੀ ਲੈ ਸਕਦੇ ਹੋ। ਇਹ ਕਾਲੇ ਵੀ ਦੋ ਸੂਟ ਵੀ ਲੈ ਸਕਦੇ ਹੋ ਤੁਸੀਂ ਬਲੈਕ ਕਲਰ 'ਚ, ਅਤੇ ਇਹ ਵੀ ਤੁਸੀਂ ਦੋ ਸੂਟ ਵੀ ਲੈ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਅਤੇ ਸਾਨੂੰ WhatsApp 'ਤੇ ਔਡਰ ਕਰ ਸਕਦੇ ਹੋ। ਅਤੇ 650 ਰੁਪਏ ਦੇ ਸੂਟ, ਅੱਜ ਵਾਲੇ ਸੂਟਾਂ ਦਾ ਰੇਟ 650 ਰੁਪਏ ਹੈ ਅਤੇ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।